ਤੇ ਦਿੱਤਾ ਕਿੰਨਾ ਕੁ ਟਾਈਮ ਹੈ?
ਇਹ 7 ਕੁ ਮਹੀਨੇ ਦਿੱਤਾ ਹੈਗਾ ਜੀ, 6.5 7 ਮਹੀਨੇ ਬਸ।
ਠੀਕ ਹੈ, ਲੰਮਾਂ ਸਮਾਂ ਦੁੱਧ ਦੇਗੀ ਮਤਲਬ।
ਵਧੀਆ ਵਧੀਆ ਸਮਾਂ, ਹਾਂ ਜੀ।
ਠੀਕ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਇਸ ਵਾਰ ਸੂਣਾ ਇਹਨੇ, 5-4 ਕੁ ਦਿਨ ਹਜੇ ਇਹ ਕੱਢਦੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਬਾਈ ਤੋਂ ਆਪਾਂ ਡਿਟੇਲ ਲੈ ਲਾਂਗੇ। ਤੇ ਸਿੰਗ ਇੱਕ ਕੁੰਡਾ ਹੈਗਾ, ਇੱਕ ਥੱਲੇ ਨੂੰ ਮੁੜਿਆ ਪਿਆ ਤੇ ਬਾਕੀ ਚੰਗੀ ਹੈਗੀ।
ਉਹ ਲੈ ਇਹਨੂੰ, ਕੋਈ ਗੱਲ ਨਹੀਂ, ਖੜਿਆ ਲਾ ਉਰੇ।
ਬਾਕੀ ਮਿਹਨਤ ਮਜ਼ਦੂਰੀ ਕਰਨ ਵਾਲੇ ਭਰਾ ਆ ਗਏ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲੈਣੀ ਆ ਤੇ ਤੁਸੀਂ ਆਪਣੀ ਫੁੱਲ ਤਸੱਲੀ ਕਰਕੇ।
ਲੈ ਲੈ, ਖੋਲ ਲਿਆ, ਕੁਛ ਨਹੀਂ ਹੁੰਦਾ। ਖੋਲ ਲਿਆ, ਖੋਲ ਲਿਆ, ਬਾਹਲਾ ਡਾਟ ਪਾਊਗੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਂ ਦੱਸ ਦਿਓ ਜੀ।
ਬਿੰਦਰ ਸਿੰਘ ਜੀ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਹੋਈ ਆ ਇਹ?
ਸਨ ਹਾਂਜੀ ਹਾਂਜੀ ਹਾਂਜੀ, ਘਰ ਦੀ ਕੋਈ ਆ, ਰਵਾ ਘਰ ਦਾ ਹੀ ਤੁਰਿਆ ਆਉਂਦਾ ਜੀ।
ਠੀਕ ਆ। ਕਿਹੜਾ ਸੂਆ ਸੂਣੀ ਹੈ? ਸੂਆ ਕਿਹੜਾ ਸੂਣੀ ਹੈ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ ਸੂਣਾ।
ਹਾਂਜੀ, ਦੂਜੇ ਸੂਏ ਸੂਣਾ ਹੈਗਾ ਇਹ।
ਕਿੰਨੇ ਕੁ ਦਿਨ ਰਹਿੰਦੇ ਆ?
ਇਹ ਦਿਨ 5-4 ਹੀ ਲਊਗੀ ਜੀ।
ਠੀਕ ਆ, 5-4 ਹੀ ਦਿਨ ਰਹਿੰਦੇ ਆਗੇ।
ਆਹੀ 5-4 ਦਿਨ ਲੈਣੇ ਨੇ। ਹਾਂ,
ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਹਿਲਾਂ ਜੀ 11 ਕਿਲੋ ਦੁੱਧ ਹੁੰਦਾ ਜੀ ਦੋਨਾਂ ਡੰਗਾਂ ਦਾ।
11 ਕਿਲੋ ਦਿੱਤਾ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਦਿੱਤਾ ਕਿੰਨਾ ਕੁ ਟਾਈਮ ਹੈ?
ਇਹ 7 ਕੁ ਮਹੀਨੇ ਦਿੱਤਾ ਹੈਗਾ ਜੀ, 6.5 7 ਮਹੀਨੇ ਬਸ।
ਠੀਕ ਹੈ, ਲੰਮਾਂ ਸਮਾਂ ਦੁੱਧ ਦੇਗੀ ਮਤਲਬ।
ਹਾਂ, ਵਧੀਆ ਵਧੀਆ ਸਮਾਂ, ਹਾਂ ਜੀ।
ਠੀਕ ਹੈ। ਤੇ ਦੋਸਤੋ, ਜਿਹੜਾ ਟੀਕਾ ਲੱਗਿਆ ਵਾ ਉਹ ਬਾਈਆਂ ਨੂੰ ਪਤਾ ਨਹੀਂ, ਉਹ ਮੈਂ ਦੱਸ ਦਿੰਨਾ ਗਾ। ਉਹ ਰਤਨ ਬੁੱਲ ਕ੍ਰਾਂਤੀ ਡੇਅਰੀ ਫਾਰਮ ਵਾਲਾ ਜਿਹੜਾ ਆਪਣੇ ਪਿੰਡ ਹੀ ਆ ਦਵਿੰਦਰ ਕੋਲੇ ਪਿਓ ਉਹਦਾ ਹੈਗਾ ਸਮਰਾਟ ਤੇ ਮਕੇਰੀਆਂ, ਬਹੁਤ ਚੰਗੀ ਬਲੱਡ ਲਾਈਨ ਆ ਗਈ। ਉਸ ਬੁੱਲ ਤੋਂ ਇਹ ਗੱਭਣ ਆ ਗਈ। ਤੇ ਜੇ ਕੱਟੀ ਦਿੰਦੀ ਆ ਤਾਂ ਵਾਧੇ ਵਾਲੀ ਗੱਲ ਹੀ ਹੈਗੀ। ਤੇ ਰੇਟ ਬਾਈ ਆਪਾਂ ਕਿੰਨਾ ਕਰਦੇ ਆ?
ਰੇਟ ਜੀ ਆਪਾਂ ਮੌਕੇ ਦਾ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ, ਫੋਨ ਤੇ ਗੱਲ ਕਰਾਂਗੇ।
ਠੀਕ ਹੈ। ਤੇ ਜਿਵੇਂ ਆਪਾਂ ਚੋਈ ਹੈਗੀ, ਥਣਾ ਥੁਣਾ ਨੂੰ ਸਹੀ ਹੈ?
ਹਾਂਜੀ, ਬਿਲਕੁਲ ਠੀਕ ਠਾਕ ਹੈਗੀ, ਕੁੜੀ ਚੋਂਦੀ ਰਹੀ ਹੈਗੀ, ਕੋਈ ਚੱਕਰ ਨਹੀਂ, ਚਾਰੇ ਥਣ ਸਹੀ ਸਲਾਮਤ ਵਧੀਆ ਚੱਲਦੇ।
ਸਹੀ ਹੈ ਜਮਾ ਪੂਰੇ ਹੈ।
ਹਾਂਜੀ ਹਾਂਜੀ ਹਾਂਜੀ, ਘਰ ਦਾ ਹੀ ਰਵਾਗਾ, ਘਰ ਦਾ ਹੀ ਤੁਰਿਆ ਆਉਂਦਾ ਹੈਗਾ, ਪਹਿਲਾਂ ਤੇ ਆਪਾਂ ਘਰ ਦਾ ਹੀ ਕਰ।
ਠੀਕ ਹੈ, ਠੀਕ ਹੈ। ਬਾਕੀ ਅਗਲਾ ਦੀ ਤਸੱਲੀ ਕਰਕੇ ਲੈ ਜੇ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ। ਦੂਜਾ ਸੂਆ ਸੂਣਾ, ਪਹਿਲੇ ਸੂਏ 11 ਲੀਟਰ ਇਹਨੇ ਦੁੱਧ ਦਿੱਤਾ, ਰਤਨ ਬੁੱਲ ਤੋਂ ਗੱਭਣ ਹੈ। ਰੇਟ ਆ ਉਹ ਫੋਨ ਦੇ ਉੱਤੇ ਹੋ ਜਾਊਗਾ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਬਾਕੀ ਥੋੜੀ ਜਗ੍ਹਾ ਦੀ ਕਮੀ ਆ ਤੇ ਇੱਕ ਆਪਾਂ ਓਪਰੇ ਕਰਕੇ ਕਈ ਵਾਰੀ ਪਸ਼ੂ ਡਰ ਸਕਦਾ, ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਮਗਰੋਂ ਹੱਕ ਮਾਰਾ ਚੰਗਾ, ਸਾਈਡ ਤੇ ਰਹੀ, ਸਾਈਡ ਤੇ, ਸਾਈਡ ਤੇ ਹੋਈ।
ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਵਧੀਆ ਹੈਗਾ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਦੀ ਕੁਆਲਿਟੀ ਬਹੁਤ ਚੰਗੀ ਆ, ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਬਾਈ ਇੱਥੋਂ ਮੋੜ ਲਓ, ਲੈ ਜਾਓ ਬਸ ਮੋੜ ਕੇ। ਸਿੰਗ ਇੱਕ ਕੁੰਡਾ ਹੈਗਾ ਤੇ ਇੱਕ ਸਿੰਗੋਂ ਇਹ ਥੋੜੀ ਥੱਲੇ ਨੂੰ ਜਿਵੇਂ ਢਾਕ ਤਲਵਾਰੀ ਕਹਿੰਦੇ ਹੁੰਦੇ ਉਸ ਤਰ੍ਹਾਂ ਗੀ, ਤੇ ਬਾਕੀ ਚੰਗੀ ਹੈਗੀ, ਸੋਹਣੀ ਆ ਝੋਟੀ। ਫੇਸ ਵੀ ਸੋਹਣਾ ਹੈਗਾ, ਸੰਭੀ ਵੀ ਚੰਗੀ ਹੈਗੀ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ। ਬਾਕੀ ਤਸੱਲੀ ਤੁਸੀਂ ਆਪਦੀ ਕਰ ਸਕਦੇ ਹੋ। ਥਣ ਥੁਣ ਜਮਾ ਸਹੀ ਆ?
ਬਿਲਕੁਲ ਬਿਲਕੁਲ, ਕੋਈ ਚੱਕਰ ਨਹੀਂ ਗਾ ਜੀ, ਹਾਂ।
ਓਕੇ ਆ ਜਮਾ। ਠੀਕ ਹੈ, ਲੈ ਜਾਓ।
ਨੰਬਰ ਬਾਅਦ ਚ ਲਿਖਾ ਦੂੰ।
ਆਹ ਨੰਬਰ ਆਪਾਂ ਲਾ ਦਾਂਗੇ ਉੱਤੇ।
ਹਾਂ, ਦੋਨਾਂ ਦੇ ਲਾਉਣੇ ਆ, ਉਹਦਾ ਵੀ ਲਾਉਣਾ।
ਕੋਈ ਨਹੀਂ, ਦੋਨੇ ਲੱਗ ਜਾਣਗੇ।
ਹਾਂ, ਉਹਦਾ।
ਬਾਕੀ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ ਦੁਬਾਰੇ। ਵੀਡੀਓ ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।